ਊਂ ਤਾਂ 77 ਮੰਗਿਆ, 7000 ਤਾਂ ਬਾਈ ਨੇ ਪਹਿਲੀ ਲੈਸ ਕਰਤਾ, ਬਾਕੀ ਆਪਾਂ ਹੋਰ ਵੀ ਛੂਟ ਲਵਾਂਗੇ।
40,000 ਦਾ ਦੇ ਦਿਆਂਗੇ ਵੀਰੇ, ਜੇ ਤੁਹਾਡੀ ਵੀਡੀਓ ਵੇਖ ਕੇ ਆਉਂਦਾ।
ਤੇ ਲੈ ਬਾਈ ਜੀ, ਬਾਈ ਕਹਿੰਦਾ ਇਹ ਚੋਂ ਵੀ 10,000 ਦੀ, 15,000 ਰੁਪਏ ਦੀ, 15,000 ਰੁਪਏ ਦੀ ਛੂਟ ਹੈਗੀ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਆਂਗੇ ਬਾਈ ਜੀ ਮਲੋਟ ਟਰੈਕਟਰ ਦੀ ਮੰਡੀ ਤੇ। ਤੇ ਬਾਈ ਜੀ ਮੰਡੀ ਵਧੀਆ ਭਰੀ ਹੋਈ ਆ ਤੇ ਪਹਿਲੀ ਵੀਡੀਓ ਬਾਈ ਜੀ ਆਪਣੀ, ਤੇ ਵੀਡੀਓ 'ਚ ਬਣੇ ਰਹੋ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਠੀਕ ਹੈ, ਵਧੀਆ ਜੀ।
ਠੰਡ ਵਾਹਵਾ ਮੰਨੀ ਬੈਠਾ।
ਬਹੁਤ ਠੰਡ ਆ ਬਾਈ।
ਠੰਡ ਹੈਗੀ ਆ ਨਾ?
ਹਾਂਜੀ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਨੇ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲੇ ਤਿੰਨ ਆ ਬਾਈ।
ਤਿੰਨ ਟਰੈਕਟਰ ਜੀ। ਤੇ ਬਾਕੀ ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂ, ਤਿੰਨ ਆਪਣੇ ਆਪ ਦੇ ਆ, ਦੂਜੇ ਮੰਡੀ ਚ ਆਏ ਵੇ ਆ ਵਪਾਰੀਆਂ ਦੇ ਟਰੈਕਟਰ।
ਤੇ ਲੋਨ ਵਗੈਰਾ ਕਰਵਾ ਦੇਣੇ ਜੀ?
ਹਾਂ, ਲੋਨ ਵੀਰਾ ਖਰਾਬ ਹੈ।
ਠੀਕ ਹੈ ਜੀ। ਤੇ ਟਰੈਕਟਰ ਵੀ ਕੱਟ ਲੈਣੇ ਬਾਈ ਜੀ ਬੱਚੇ?
ਹਾਂ, ਟਰੈਕਟਰ ਵੀ ਕੱਟ ਲੈਂਦੇ ਵੀਰੇ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, TXT model 3730 special edition ਵਾਲਾ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
21 ਮਾਡਲ ਹੈ ਵੀਰੇ।
ਲੈ ਵੀ 21 ਮਾਡਲ ਹੈਗਾ, ਫੁੱਲ ਟੌਪ ਮਾਡਲ ਵਾਲਾ ਗਿਆ। ਤੇ ਇੱਕ ਆ ਜਾਂਦਾ ਬਾਈ ਜੀ ਪਲੱਸ ਵਾਲਾ, ਸੁਪਰ ਵਾਲਾ, ਤੇ ਇਹ ਆ ਗਿਆ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ, ਜੂਜੀ ਗੇਅਰ ਵਾਲਾ, ਸਾਈਡ ਗੇਅਰ ਚ। ਤੇ 21 ਮਾਡਲ ਆ ਬਾਈ, ਸਾਰਾ ਓਰੀਜਨਲ ਹੀ ਆ ਨਾ ਇਹ ਤਾਂ, ਕਹਿਣ ਦੀ ਲੋੜ ਹੀ ਨਹੀਂ।
ਸਾਰਾ ਓਰੀਜਨਲ ਹੈ ਵੀਰੇ।
ਠੀਕ ਹੈ ਜੀ। ਤੇ ਬਾਕੀ ਜੇ ਕੰਡੀਸ਼ਨ ਦੀ ਗੱਲ ਕਰੀਏ ਬਾਈ ਜੀ, ਪੂਰਾ ਟੌਪ ਹੈਗਾ। ਤੇ ਟਾਇਰ ਕਿੰਨੇ ਕੁ ਪੈਸੇ ਆ ਬਾਈ ਜੀ ਇਹਦੇ?
95 ਪੈਸੇ ਟਾਇਰ ਪਏ ਬਾਈ।
ਠੀਕ ਆ ਬਾਈ ਜੀ। ਤੇ 16 ਦੇ 14 ਦੇ ਟਾਇਰਾਂ ਚ, 16 ਦੇ ਟਾਇਰਾਂ ਚ, 16 ਦੇ ਟਾਇਰਾਂ ਚ ਬਾਈ ਜੀ।
16 ਦੇ ਟਾਇਰ
ਤੇ ਅਗਲੇ ਟਾਇਰ ਵੀ ਨਵੇਂ ਵਾਂਗੂ ਪਏ ਨੇ ਨਾ ਜੀ। ਠੀਕ ਹੈ ਜੀ। ਤੇ ਚਾਲ ਚਲਾਵੇ ਦਾ ਓਕਾ ਹੈਗਾ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦਾ 7,70,000 ਰੁਪਇਆ ਮੰਗਦੇ ਆ ਵੀਰੇ।
7,70,000 ਲੈ ਵੀ। ਤੇ ਬਾਕੀ ਤੁਸੀਂ ਚੈੱਕ ਵੀ ਕਰ ਲਓ ਤੇ ਮਾਨਤਾਨ ਹੋ ਜਾਊਗਾ। ਊਂ ਤਾਂ 77 ਹੀ ਮੰਗਿਆ ਗਿਆ, ਊਂ ਤਾਂ 77 ਮੰਗਿਆ, 7000 ਤਾਂ ਬਾਈ ਨੇ ਪਹਿਲੀ ਲੈਸ ਕਰਤਾ, ਬਾਕੀ ਆਪਾਂ ਹੋਰ ਵੀ ਛੂਟ ਲਵਾਂਗੇ।
ਜੇ ਤੁਹਾਡੀ ਵੀਡੀਓ ਵੇਖ ਕੇ ਆਉਂਦਾ ਯਾਰ, ਹਾਂ,
ਤੇ 7.5।
7.5 ਦਾ ਦੇ ਦਿਆਂਗੇ ਯਾਰ ਤੁਹਾਡੀ ਵੀਡੀਓ ਵੇਖ ਕੇ ਆਉਂਦਾ, 7.5 ਦਾ ਦੇ ਦਿਆਂਗੇ।
ਤੇ ਲੈ ਬਾਈ ਜੀ, ਬਾਈ ਕਹਿੰਦਾ 20,000 ਰੁਪਏ ਦੀ ਛੂਟ ਆ ਗਈ ਇਹਦੇ ਵਿੱਚੋਂ, ਜੇ ਤੁਸੀਂ ਵੀਡੀਓ ਦੇਖ ਕੇ ਆਓਗੇ ਬੱਬੂ ਦਾ ਨਾਮ ਲੈ ਕੇ ਦੇਵਾ ਕੇ। ਤੇ ਲਓ ਜੀ, ਅੱਗੇ ਹੈਗਾ 855 ਦੇਗੀ ਚੁੱਲ੍ਹੇ ਵਾਲਾ, ਜਿਹਦੀ ਕਹਿੰਦੇ ਡਿਮਾਂਡ ਬਹੁਤ ਜ਼ਿਆਦਾ ਰਹੀ ਹੈਗੀ। ਤੇ ਫੁੱਲ ਟੌਪ ਮਾਡਲ ਆ ਗਿਆ, 5 ਸਟਾਰ ਚ ਆ ਗਿਆ। ਤੇ ਸਪੀਕਰ ਵਗੈਰਾ ਵੀ ਨਾਲ ਹੀ ਜਾਣਗੇ।
ਸਾਰਾ ਕੁਝ ਨਾਲ ਹੀ ਵੀਰੇ।
ਠੀਕ ਹੈ, ਜਿੰਨਾ ਹੈਗਾ ਗਾ। ਤੇ ਅਲੱਗ ਦੇ ਕਲੱਚ ਵਾਲਾ ਆ ਗਿਆ ਨਾ ਜੀ ਇਹ।
ਹਾਂਜੀ, ਇਹ 20 ਮਾਡਲ ਹੈ ਵੀਰੇ।
ਤੇ ਕਿੰਨੇ ਮਾਡਲ ਆ ਬਾਈ ਜੀ? ਲੈ ਵੀ 20 ਮਾਡਲ ਹੈਗਾ ਤੇ ਚਾਲ ਚਲਾਵੇ ਦਾ ਓਕੇ ਹੈਗਾ। ਤੇ ਇਹ ਵੀ 16 ਦੇ ਟਾਇਰਾਂ ਚ ਆ ਗਿਆ ਨਾ ਜੀ।
ਹਾਂਜੀ,
ਤੇ ਟਾਇਰ ਟੂਰ ਪਿਛਲੇ ਨਾਲ ਦੀ ਨੇ ਬਾਈ ਜੀ ਇਹਦੇ?
ਨਾਲ ਦੇ ਆ ਟਾਇਰ।
ਠੀਕ ਹੈ ਜੀ, ਨਾਲ ਦੇ ਟਾਇਰ ਨੇਗੇ। ਚੱਲਿਆ ਹੋਊਗਾ ਬਾਈ, ਕੁਝ ਪਤਾ ਕਿ ਕਿੰਨੇ ਘੰਟੇ ਚੱਲਿਆ ਹੋਊਗਾ ਤਕਰੀਬਨ?
ਵੇਖਿਆ ਨਹੀਂ ਯਾਰ ਕਿੰਨਾ ਚੱਲਿਆ।
ਠੀਕ ਆ, ਬਾਈ ਕਹਿੰਦਾ ਦੇਖਿਆ ਨਹੀਂ ਹੈਗਾ, ਬਾਕੀ ਮੌਕੇ ਤੇ ਆ ਕੇ ਦੇਖ ਲਿਓ ਬਾਈ ਜੀ। ਫਰੰਟ ਟਾਇਰ ਨਵੇਂ ਵਾਂਗੂ ਬਣੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 70 75 ਪੈਸੇ। ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ 6,50,000 ਰੁਪਇਆ, 55,000 ਹੈ, 55,000 ਰੁਪਇਆ।
6,55,000 ਰੁਪਏ ਡਿਮਾਂਡ ਹੈਗੀ।
ਹਾਂ,
ਲੈ ਬਾਈ ਚੈੱਕ ਵੀ ਕਰ ਲਓ। ਤੇ ਹੁਣ ਮਾਨ ਤਾਨ ਕਰ ਦਿਓ ਬਾਈ ਜੀ।
6,40,000 ਦਾ ਦੇ ਦਿਆਂਗੇ ਵੀਰੇ, ਜੇ ਤੁਹਾਡੀ ਵੀਡੀਓ ਵੇਖ ਕੇ ਆਉਂਦਾ।
ਤੇ ਲੈ ਬਾਈ ਜੀ, ਬਾਈ ਕਹਿੰਦਾ ਇਹ ਚੋਂ ਵੀ 10,000 ਦੀ, 15,000 ਰੁਪਏ ਦੀ, 15,000 ਰੁਪਏ ਦੀ ਛੂਟ ਹੈਗੀ। ਤੇ ਲੋਨ ਕੱਪਾ ਤਾਂ ਇਹਤੇ ਹੋ ਜਾਊਗਾ ਨਾ, ਆਰਾਮ ਨਾਲ ਹੀ ਹੋਊਗਾ ਜੀ ਇਹਦਾ।
ਹੋ ਜਾਊਗਾ, ਹੋ ਜਾਊਗਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਟਰੈਕਟਰ ਟਰੂਟਰ ਵੀ ਕੱਟ ਹੀ ਲਵਾਂਗੇ। ਠੀਕ ਹੈ ਬਾਈ, ਬਾਕੀ ਬਾਈ ਕਹਿੰਦਾ ਟਰੈਕਟਰ ਵੀ ਕੱਟ ਲਾਂਗੇ। ਤੇ ਬਾਕੀ ਤੁਸੀਂ ਦੇਖ ਵੀ ਲਓ, ਕੰਡੀਸ਼ਨ ਓਕੇ ਪਈ ਹੈ ਬਾਈ ਜੀ। ਤੇ ਅਗਲਾ ਹੈਗਾ ਬਾਈ ਜੀ ਮਹਿੰਦਰਾ 265। ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 95 ਮਾਡਲ ਹੈ ਜੀ।
95 ਮਾਡਲ ਹੈਗਾ ਤੇ ਪੰਜਾਬ ਨੰਬਰ।
ਪੰਜਾਬ ਨੰਬਰ ਹੈ।
ਜਿਹੜੇ ਬਾਈ ਜੀ ਇਹ ਟਰੈਕਟਰ ਆਪਾਂ ਦੋਨੇ ਦਿਖਾਏ ਗਏ, ਇਹ ਵੀ ਪੰਜਾਬ ਨੰਬਰ ਹੀ ਨੇ?
ਨਹੀਂ, ਇਹ ਹਰਿਆਣਾ ਨੰਬਰ ਹੈ ਜੀ।
ਇਹ ਦੋਨੇ ਹਰਿਆਣਾ ਨੰਬਰ ਨੇਗੇ।
ਹਾਂਜੀ
ਠੀਕ ਆ ਬਾਈ ਜੀ, ਦੱਸਿਆ ਠੀਕ ਰਹਿੰਦਾ ਹੈਗਾ। ਇਹ ਹਰਿਆਣਾ ਨੰਬਰ ਨੇ, ਐਨਓਸੀ ਹੱਥੋਂ ਹੱਥ ਹੈਗਾ ਤੇ ਕਾਗਜ਼ ਪੱਤਰ ਪਹਿਲਾਂ, ਸੌਦਾ ਬਾਅਦ ਚ।
ਹਾਂਜੀ, ਸੌਦਾ ਬਾਅਦ
ਠੀਕ ਆ ਬਾਈ ਜੀ, ਤੇ 95 ਮਾਡਲ ਹੈਗਾ ਤੇ ਇੰਜਨ ਗੇਅਰ ਪੱਖੋਂ ਜੀ?
ਜਮਾ ਓਕੇ ਵੀਰੇ।
ਜਮਾ ਓਕੇ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ?
ਟਾਇਰ ਪਏ ਆ 75 ਪੈਸੇ ਮਗਰਲੇ, ਮੂਹਰਲੇ ਹੈਗੇ 30 ਪੈਸੇ ਜੀ।
ਠੀਕ ਆ ਜੀ, ਤੇ ਅਗਲੇ? ਠੀਕ ਆ ਜੀ, 40 ਕੁ ਪੈਸੇ ਮੂਹਰਲੇ ਟਾਇਰ ਪਏ ਨੇਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂਜੀ, ਇਹਦੀ 1,80,000 ਰੁਪਈਆ ਡਿਮਾਂਡ ਹੈ ਜੀ।
ਲੈ ਵੀ ਜੀ, 1,80,000 ਰੁਪਏ ਡਿਮਾਂਡ ਹੈਗੀ। ਤੇ ਪਹਿਲਾਂ ਮੈਂ ਹੀ ਸੂਟ ਕਰਦਾ ਸੀ, 5000 ਰੁਪਏ ਦਾ ਮੇਰਾ ਛੱਡ ਦੋਗੇ?
ਹਾਂਜੀ ਹਾਂਜੀ,
ਠੀਕ ਆ ਜੀ, ਲੈ ਵੀ 5000 ਰੁਪਏ ਬਾਈ ਕਹਿੰਦਾ ਛੱਡ ਦਾਂਗੇ। ਤੇ ਇੰਜਨ ਗੇਅਰ ਪੱਖੋਂ ਪੂਰਾ ਓਕੇ ਹੈਗਾ ਤੇ ਆਲ ਓਰੀਜਨਲ ਆ ਜਿੰਨਾ ਵੀ ਹੈਗਾ ਟਰੈਕਟਰ। ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਲਓ ਬਾਈ ਜੀ, ਤੇ ਸਿੰਪਲ ਕੱਪੜੇ ਵਾਲੀ ਛਾਤਰੀ ਹੈਗੀ ਤੇ ਇਹ ਪੰਜਾਬ ਨੰਬਰ ਚ ਆ ਗਿਆ ਨਾ ਜੀ।
ਪੰਜਾਬ ਨੰਬਰ ਹੈ ਜੀ।
ਤੇ ਅੱਗੇ ਹੈਗਾ ਬਾਈ ਜੀ ਆਸਾ ਕੰਮ ਕਰੇ ਖਾਸਾ ਐਸਰ, ਤੇ PB 30 number ਹੈ, ਇਹ ਵੀ ਪੰਜਾਬ ਨੰਬਰ ਚ ਆ ਗਿਆ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 96 ਮਾਡਲ ਹੈ ਜੀ।
96 ਮਾਡਲ ਹੈਗਾ ਤੇ ਇਹ ਵੀ ਆਲ ਓਰੀਜਨਲ ਹੀ ਆ, ਦੱਸ ਹੀ ਰਿਹਾ ਨਾ ਕੰਡੀਸ਼ਨ ਜੀ ਬਾਕੀ। ਤੇ ਟਾਇਰ ਟੱਪੇ ਦੀ ਗੱਲ ਕਰੀਏ, ਬੈਕ ਟਾਇਰ ਕਿੰਨੇ ਕੁ ਪੈਸੇ ਪੈਣਗੇ ਜੀ?
ਹੈਗੇ 40 ਕੁ ਪੈਸੇ ਜੀ।
ਠੀਕ ਹੈ ਜੀ, 40 45 ਪੈਸੇ ਬੈਕ ਟਾਇਰ ਨੇਗੇ ਤੇ ਫਰੰਟ ਟਾਇਰ ਵੀ ਬਾਈ ਜੀ ਅੱਧੇ ਵਾਂਗੂ ਪਏ ਨੇਗੇ।
ਹਾਂ,
ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ। ਤੇ ਇੰਜਨ ਗੇਅਰ ਦਾ ਬਾਈ ਜੀ?
ਓਕੇ ਹੈ ਜੀ ਜਮਾ।
ਠੀਕ ਹੈ ਜੀ, ਜੇ ਪੁਰਾਣਾ ਜਾਂ ਮਾਡਲ ਜੇ ਆਪਾਂ ਗੱਲ ਕਰੀਏ ਬਾਈ ਜੀ, ਕਾਗਜ਼ ਪੱਤਰ ਤਾਂ ਇਹਦੇ ਵੀ ਓਕੇ ਮਿਲਣਗੇ?
ਓਕੇ ਮਿਲਣਗੇ, ਓਕੇ ਮਿਲਣਗੇ ਜੀ।
ਠੀਕ ਆ ਬਾਈ ਜੀ, ਤੇ PB 30 number ਹੈਗਾ ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
1,35,000 ਰੁਪਈਆ ਹੈ, 1,30,000 ਦਾ ਦੇ ਦੇਂਗੇ।
ਠੀਕ ਹੈ ਜੀ, ਲੈ ਵੀ 5000 ਰੁਪਏ ਦੀ ਇਹ ਸੂਟ ਆ, ਤੁਹਾਨੂੰ ਘੁੰਮ ਕੇ ਵੀ ਦਿਖਾ ਦਿੰਦੇ, ਕਈ ਵਾਰ ਹੁੰਦਾ ਕਿ ਵੀਰ ਕਹਿੰਦੇ ਨੇਗੇ।
ਠਹਿਰ ਕੇ ਵੀ ਦਿੰਦੇ।
ਤੇ ਓਕੇ ਪਿਆ ਬਾਈ ਜੀ। ਲੈ ਵੀ ਟਰੈਕਟਰ ਦੀ ਕੰਡੀਸ਼ਨ ਵੀ ਚੈੱਕ ਕਰ ਲਓ। ਤੇ ਅੱਗੇ ਹੈਗਾ ਬਾਈ ਜੀ ਸਿਕੰਦਰ HDM ਵਾਲਾ, 52 HP ਵਾਲਾ ਤੇ ਘੱਟ ਖਰਚੇ ਵਾਲਾ, ਹੈਵੀ ਡਿਊਟੀ ਵਾਲਾ।
ਕਿਹੜਾ ਮਾਡਲ ਹੈ ਇਹ? ਉਹਦੀ
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
19 ਮਾਡਲ ਹੈ ਜੀ।
ਲੈ ਵੀ 19 ਮਾਡਲ ਆ, ਮਿੱਡੀ ਸੋਚ ਆ ਗਿਆ। ਠੀਕ ਹੈ ਜੀ, ਤੇ ਟਾਇਰ ਟੱਪਿਆਂ ਦੀ ਗੱਲ ਕਰੀ ਬਾਈ ਜੀ, ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ?
ਟਾਇਰ ਤਾਂ ਘੱਸੀ ਹੈ, ਮੂਹਰਲੇ ਹੈਗੇ ਆ 35 ਪੈਸੇ ਜੀ।
ਠੀਕ ਹੈ ਜੀ, ਤੇ ਟਾਇਰ ਇਹਦੇ ਨਾਲ ਦੀ ਨਹੀਂ ਬਾਈ ਜੀ ਇਹਦਾ?
ਨਾਲ ਦੀ ਹੈ, ਨਾਲ ਦੀ।
ਠੀਕ ਹੈ ਜੀ, ਤਾਈਓ ਪਵਾਏ ਨਹੀਂ, ਕਿਉਂਕਿ ਆਪਾਂ ਜੱਜ ਕਰ ਸਕਦੇ ਹਾਂ ਬਾਈ ਜੀ ਵੀ ਹਾਂ ਵੀ ਨਾਲ ਦੇ ਟਾਇਰ ਨੇਗੇ।
ਹਾਂਜੀ,
HDM ਵਾਲਾ ਤੇ ਚੱਲਿਆ ਵੀ ਜਿੰਨਾ ਵੀ ਹੋਇਆ ਬਾਈ ਜੀ ਓਰੀਜਨਲ ਹੀ ਚੱਲਿਆ ਹੋਇਆ ਹੈਗਾ, ਕੰਪਨੀ ਕੰਡੀਸ਼ਨ। ਤੇ 19 ਮਾਡਲ ਆ, ਕੀ ਡਿਮਾਂਡ ਆ ਬਾਈ ਜੀ ਇਹਦੀ?
5,35,000, 30,000 ਰੁਪਈਆ।
ਠੀਕ ਹੈ, 5,30,000 ਰੁਪਏ ਡਿਮਾਂਡ ਹੈਗੀ ਤੇ ਬਾਕੀ ਵੀ ਮੌਕੇ ਤੇ ਹੋ ਜਾਊਗਾ।
ਹਾਂਜੀ,
ਕੰਡੀਸ਼ਨ ਚੈੱਕ ਜ਼ਰੂਰ ਕਰ ਲਓ, ਟਰੈਕਟਰ ਪੂਰਾ ਓਕੇ ਪਿਆ, ਸਾਫ਼ ਪਿਆ ਹੈਗਾ ਬਾਈ ਜੀ। ਤੇ ਟਾਇਰਾਂ ਦੇ ਜੱਜ ਨਾ ਕਰਿਓ ਬਾਈ ਜੀ, ਤੇ ਚੱਲ ਹੀ ਜਾਂਦਾ ਕਈ ਟਾਇਰ ਤਾਂ ਇੰਨੇ ਇੰਨੇ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ।
60।
ਠੀਕ ਹੈ ਜੀ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
12 ਮਾਡਲ ਹੈ ਜੀ,
ਲੈ ਵੀ 12 ਮਾਡਲ ਆ, ਓਰੀਜਨਲ ਹੀ ਬਾਈ ਜੀ ਜਿੰਨਾ ਵੀ ਹੈਗਾ।
ਰੀਜਨ ਵਾਲੀ ਹੈ ਜੀ।
ਠੀਕ ਹੈ ਜੀ, ਜਿੰਨਾ ਵੀ ਹੈਗਾ ਬਾਈ ਜੀ ਸਾਰਾ ਓਰੀਜਨਲ ਗਿਆ ਤੇ ਸੈਂਟਰ ਗੇਅਰ ਚ ਹੈਗਾ। ਤੇ ਫਰੰਟ ਟਾਇਰ ਤਾਂ ਬਾਈ ਜੀ ਨਵੇਂ ਨੇਗੇ, ਕਿਉਂਕਿ ਆਪ ਹੀ ਦੱਸ ਰਹੇ ਨੇ ਬੋਲ ਕੇ ਫੋਟੋ ਦੇ।
ਨਵੇਂ ਮੂਹਰਲੇ ਟਾਇਰ ਦਾ ਜੀ, ਮਗਰਲੇ ਪਏ ਅੱਧੇ ਕੁ ਟਾਇਰ ਜੀ।
ਠੀਕ ਹੈ ਜੀ, ਤੇ ਬੈਕ ਟਾਇਰ ਕਿੰਨੇ ਕੁ ਪੈਸੇ? ਠੀਕ ਹੈ ਜੀ, ਅੱਧੇ ਕੁ ਟਾਇਰ ਪਏ ਨੇਗੇ, 60 ਕੁ ਪੈਸੇ ਜਿਵੇਂ ਆਪਾਂ ਕਰੀਏ, 14 ਦੇ ਟਾਇਰਾਂ ਚ ਆ ਗਿਆ।
ਹਾਂਜੀ,
ਠੀਕ ਹੈ ਜੀ, ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
4 ਲੱਖ ਰੁਪਈਆ ਡਿਮਾਂਡ ਹੈ ਜੀ।
4 ਲੱਖ ਰੁਪਈਆ।
ਹਾਂਜੀ,
ਠੀਕ ਹੈ ਜੀ, ਲੈ ਵੀ 4 ਲੱਖ ਰੁਪਈਆ ਬਾਈ ਕਹਿੰਦਾ ਮੰਗ ਦਿਆਂਗੇ, ਬਾਕੀ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। 12 ਮਾਡਲ ਆ, ਲੋਨ ਕੱਪਾ ਇਹਦੇ ਉੱਤੇ ਵੀ ਹੋ ਜਾਊਗਾ। ਤੇ ਬਾਕੀ ਕੰਡੀਸ਼ਨ ਮਗਰਾਟਾ ਵਗੈਰਾ ਦੀ ਵੀ ਚੈੱਕ ਕਰ ਲਓ, ਪੂਰੇ ਸਾਫ ਪੈਣਗੇ। ਤੇ ਰਿਮ ਰੂਮ ਵੀ ਬਾਈ ਜੀ ਓਕੇ ਰਿਪੋਰਟ ਕਰ ਲਓ, 14 ਦੇ ਟਾਇਰਾਂ ਤੇ ਬਾਈ ਜੀ। ਲਓ ਬਾਈ ਜੀ, ਤੇ ਸੈਲਫ ਸੁਲਫ ਬਾਈ ਜੀ ਇਹਨਾਂ ਦੀ ਓਕੇ ਹੈਗੀ?
ਹਰ ਗਈ ਚਾਹ ਹਨਾ।
ਹੈ ਜੀ।
ਸੈਲਫ ਸੂਲਪ?
ਹਾਂਜੀ ਹਾਂਜੀ।
ਠੀਕ ਆ ਬਾਈ, ਸੈਲਫ ਸੂਲਪ ਬਾਈ ਕਹਿੰਦਾ ਓਕੇ, ਸਾਦੇ ਸਟੀਅਰਿੰਗ ਵਾਲਾ ਆ ਗਿਆ।
ਹਾਂਜੀ।
ਠੀਕ ਹੈ। ਤੇ ਅੱਗੇ ਆ ਗਿਆ ਬਾਈ ਜੀ 6055, ਬਾਈ ਟਰਾਈ ਲੈਣ ਜਾਂਦੇ ਨੇਗੇ।
755।
ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 17 ਮਾਡਲ ਹੈ ਜੀ।
ਠੀਕ ਹੈ ਜੀ। ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ, ਨਵੇਂ ਵਾਂਗੂ ਪਏ ਨੇ ਨਾ ਟਾਇਰ ਤਾਂ।
ਹਾਂ ਪਏ ਆ 85 ਵੈਸੇ ਟਾਇਰ।
ਤੇ ਠੀਕ ਹੈ ਜੀ, ਪਿਛਲੇ 16 ਦੇ ਟਾਇਰਾਂ 'ਚ ਜੀ।
ਹਾਂ, 16 ਦੇ ਟਾਇਰਾਂ 'ਚ ਜੀ।
ਠੀਕ ਹੈ ਜੀ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 5,70,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਆਲ ਓਰੀਜਨਲ ਹੀ ਹੈ ਬਾਈ ਜੀ ਜਿੰਨਾ ਵੀ ਹੈ?
ਹਾਂ, ਰੀਜਨਲ ਵਾਲਾ।
ਠੀਕ ਹੈ ਜੀ।
ਝੋਟੇ ਗੇਅਰ ਵਾਲਾ ਜੀ।
ਝੋਟੇ ਗੇਅਰ ਵਾਲਾ, T20 gear ਵਾਲਾ ਜਿਹਨੂੰ ਕਹਿ ਦਿੰਦੇ ਨੇ, ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਦਾ ਹੈਗਾ।
ਹਾਂਜੀ।
ਤੇ ਲਓ ਬਾਈ ਜੀ, ਅੱਗੇ ਹੈਗਾ ਬਾਈ ਜੀ 5210 John Deere gear pro, ਤੇ ਜਿਹਦੀ ਡਿਮਾਂਡ ਵੀ ਬਹੁਤ ਜ਼ਿਆਦਾ ਰਹੀ ਹੈਗੀ। ਤੇ ਕਿੰਨੇ ਮਾਡਲ ਆ ਬਾਈ ਜੀ?
22 ਮਾਡਲ ਹੈ ਜੀ।
ਫੁੱਲ ਟੌਪ ਮਾਡਲ ਆ।
ਹਾਂਜੀ।
ਠੀਕ ਹੈ ਲੈ ਬਾਈ ਜੀ, ਫੁੱਲ ਟੌਪ ਮਾਡਲ ਆ ਗਿਆ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਲਓ, ਸੀਐਟ ਦੇ ਟਾਇਰਾਂ 'ਚ, 16 ਦੇ ਟਾਇਰਾਂ 'ਚ ਬਾਈ ਜੀ। ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ,
ਹੈ ਜੀ।
ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ ਜੀ?
ਟਾਇਰ 95 ਪੈਸੇ ਪਏ ਆ ਜੀ ਚਾਰੇ ਚੌਥਾ।
ਠੀਕ ਹੈ ਜੀ, 95 ਪੈਸੇ ਪਿਆ। ਅਜੇ ਦੇਖ ਵੀ ਸਕਦੇ ਹੋ ਫਰੰਟ ਤੋਂ ਬਾਈ ਜੀ, ਅਜੇ ਮਾੜਾ ਮੋਟਾ ਸੀਐਟ ਪਿਆ ਹੈਗਾ ਜੀ।
ਹਾਂਜੀ।
ਠੀਕ ਹੈ ਬਾਈ ਜੀ। ਤੇ ਜਿੰਨਾ ਵੀ ਚੱਲਿਆ ਬਾਈ ਜੀ, ਕੰਪਨੀ ਕੰਡੀਸ਼ਨ ਓਰੀਜਨਲ ਚੱਲਿਆ।
ਰੀਜਨਲ ਚੱਲਿਆ ਬਾਈ।
ਠੀਕ ਹੈ ਜੀ। 22 ਮਾਡਲ ਆ ਗਿਆ, ਕੀ ਡਿਮਾਂਡ ਆ ਬਾਈ ਜੀ?
ਇਹਦੀ 7,70,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ ਜੀ। ਤੇ ਖੁੱਲ ਕੇ ਸੂਟ
ਜੇ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਹੈ, 7.5 ਦਾ ਦੇ ਦੇਂਗੇ ਯਾਰ।
7.5 ਦਾ।
7.5 ਦਾ ਦੇ।
ਠੀਕ ਹੈ। ਲੈ ਬਾਈ ਜੀ, ਕਾਗਜ਼ ਪੱਤਰਾਂ ਦਾ ਓਕੇ ਮਿਲੂਗਾ। ਤੇ ਫਸਟ ਕੁਆਲਿਟੀ ਦਾ ਬਾਈ ਜੀ ਲੋਨ?
ਫਸਟ ਪਾਰਟੀ ਦਾ।
ਠੀਕ ਹੈ। ਲੋਨ ਵਗੈਰਾ ਸਾਰਾ ਕੁਝ ਕਲੀਅਰ ਹੈ?
ਹਾਂ, ਲੋਨ ਵਗੈਰਾ ਹੋ ਜੂ, ਹਾਂਜੀ।
ਪਹਿਲਾਂ ਕਲੀਅਰ ਆ।
ਹਾਂ, ਕਲੀਅਰ ਹੈ, ਕਲੀਅਰ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਾਈ ਜੀ ਫਾਰਮ ਟਰੈਕ 60 ਦਾ ਤੇ 7 ਮਾਡਲ, ਤੇ ਜਿੰਨਾ ਹੈਗਾ ਇਹ ਵੀ ਬਾਈ ਓਰੀਜਨਲ ਆ, ਕਿਉਂਕਿ ਬੰਪਰ ਤੱਕ ਨਹੀਂ ਪੇਂਟ ਹੋਇਆਗਾ ਟਰੈਕਟਰ ਦਾ।
7 ਮਾਡਲ ਜੀ। ਹਾਂਜੀ।
ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਈ ਜੀ?
ਮਗਰਲੇ ਟਾਇਰ ਹੈਗੇ ਆ 60 65 ਪੈਸੇ ਜੀ।
ਠੀਕ ਹੈ ਜੀ। ਤੇ ਅਗਲੇ ਜੀ?
ਹਾਂ, ਮੂਹਰਲੇ ਵੀ ਇੰਨੇ ਕੀ ਹੈ ਜੀ।
ਠੀਕ ਹੈ ਜੀ, ਮੂਹਰਲੇ ਵੀ 60 65 ਪੈਸੇ ਪੈਣਗੇ, 7 ਮਾਡਲ ਆ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
1,70,000, 2,70,000 ਰੁਪਏ ਡਿਮਾਂਡ ਹੈ ਜੀ। 70,000 ਰੁਪਇਆ।
2,70,000 ਰੁਪਏ ਡਿਮਾਂਡ ਹੈਗੀ। ਤੇ ਬਾਕੀ ਤੁਸੀਂ ਦੇਖ ਵੀ ਲਓ ਬਾਈ ਜੀ, ਤੇ ਕੰਡੀਸ਼ਨ ਪੂਰੀ ਸਾਫ਼ ਹੀ ਹੈਗੀ। ਤੇ ਇਹਦਾ ਘਰੂ ਟਰੈਕਟਰ ਲੱਗਦਾ ਨਾ ਜੀ?
ਘਰੂ ਟਰੈਕਟਰ ਹੈ ਜੀ, ਹਾਂਜੀ, ਘਰੂ ਹੈ।
ਠੀਕ ਹੈ ਜੀ, ਘਰੂ ਟਰੈਕਟਰ ਹੈਗਾ।
ਹਾਂਜੀ।
ਤੇ ਬਾਕੀ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਹਾਂਜੀ। ਮੋਬਾਈਲ ਨੰਬਰ ਹੈਗਾ 62809 ਜੀ 98802।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
62809 98802।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਧੰਨਵਾਦ ਜੀ। ਕੀ ਹਾਲ ਹੈ ਬਾਈ?
ਚਲੋ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।